ਬਣੀ ਸੀ ਨਾ ਵਿਧਾਨ ਸਭਾ ਦੇ ਵਿੱਚ, ਉਦੋਂ ਸ਼ੇਅਰ ਸੁਣਾਉਂਦੇ ਹੁੰਦੇ ਸੀ, ਬਾਗਾਂ ਦੇ ਵਿੱਚ ਕੋਕਾਂ ਕੋਇਲਾਂ ਕੂਕਦੀਆਂ ਹਨਾ, ਖੜਾਕ ਸਾਡੇ ਬੰਦ ਹੋ ਗਏ, ਕੀ ਕੁਛ ਨਹੀਂ ਬੋਲਦੇ ਸੀ ਨਾ। ਪਰ ਅੱਜ ਤੁਸੀਂ ਹਾਲਾਤ ਬਾਘੇ ਪੁਰਾਣੇ ਦੇ ਦੇਖੋ, ਬਾਘੇ ਪੁਰਾਣੇ 'ਚ ਹੀ ਪੰਜੀ ਛੇ ਥਾਈਂ ਗੋਲੀ ਚੱਲ ਹਟੀ ਹੈ। ਆ ਤੁਸੀਂ ਦੇਖਿਆ ਹੋਣਾ ਪਿੱਛੇ ਜੇ ਇਲੈਕਸ਼ਨ ਹੋਇਆ ਸੀ ਇੱਥੇ ਆਪਣੇ ਸ਼ਹਿਰ ਦਾ ਮਿਊਨਿਸਪਲ ਕਮੇਟੀ ਦਾ ਇਲੈਕਸ਼ਨ ਸੀਗਾ, ਉਦੋਂ ਕਾਗਜ਼ ਨਹੀਂ ਇਹਨਾਂ ਨੇ ਭਰਨ ਦਿੱਤੇ, ਉਦੋਂ ਗੁੰਡੇ ਲਿਆ ਕੇ ਇਹਨਾਂ ਨੇ, ਐਮਐਲਏ ਨੇ ਲਿਆ ਕੇ ਗੁੰਡੇ ਛੱਡੇ ਇੱਥੇ।
ਬਾਬਾ ਜੀ, ਜਿਵੇਂ ਹਥਿਆਰਾਂ ਦੀ ਗੱਲ ਕਰ ਲਈਏ, ਜਿਵੇਂ ਨਜਾਇਜ਼ ਹਥਿਆਰ ਪੰਜਾਬ ਦੇ ਵਿੱਚ ਬਹੁਤ ਆ, ਹਰੇਕ ਮੰਡੀਰ ਆਪਦੀ ਡੱਬ ਦੇ ਵਿੱਚ 2 ਨੰਬਰ ਦਾ ਅਸਲਾ ਤੁੰਨੀ ਫਿਰਦੀ ਆ, ਪਰ ਜਿਹੜੇ ਲਾਇਸੈਂਸੀ ਅਸਲੇ ਆ ਉਹ ਲੋਕਾਂ ਤੋਂ ਜਿਹੜੇ ਜਮ੍ਹਾਂ ਕਰਵਾ ਰਹੀ ਆ ਸਰਕਾਰ।
ਪਰ ਜਦੋਂ ਵਾਰਦਾਤ ਹੋ ਜਾਂਦੀ ਹੈ, ਉਸ ਤੋਂ ਮਗਰੋਂ ਅਸੀਂ ਸਾਰਾ ਕੁਝ ਕਰਦੇ ਆ, ਫੇਰ ਕਿਹੜਾ ਵੀ ਉਹ ਸਾਡੇ ਜਿਹੜੇ ਹੁੰਦੇ ਆ ਉਹ ਫੜੇ ਜਾਂਦੇ ਆ, ਮੁਲਜ਼ਮ ਫੜੇ ਜਾਂਦੇ ਆ। ਵਾਸਤੇ ਜਿਸ ਤਰ੍ਹਾਂ ਪਿਛਲੇ ਦਿਨੀਂ ਇਹਨਾਂ ਦੇ ਇੱਕ ਆਣ ਕੇ ਦਿੱਲੀ ਤੋਂ ਮੰਤਰੀ ਨੇ ਬਿਆਨ ਦਿੱਤਾ ਸੀ, ਦਾਮ ਸ਼ਾਮ ਲਾਓ, ਡੰਡ ਲਾਓ ਜੀ, ਉਹ ਕਰਤਾ, ਲੋਕ ਡਰ ਹੀ ਚੱਕ ਦਿੱਤਾ। ਹੁਣ ਇਹਨਾਂ ਨੂੰ ਇਹ ਹੈਗਾ ਵੀ ਲੋਕਾਂ ਨੂੰ ਡਰਾ ਧਮਕਾ ਕੇ ਦੁਬਾਰਾ ਸਰਕਾਰ ਬਣਾਈਏ ਤਾਂ ਕਿ ਪੰਜਾਬ ਨੂੰ ਚੰਗੀ ਤਰ੍ਹਾਂ ਲੁੱਟਿਆ ਜਾਵੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਆਏ ਦਿਨ ਹਲਕਾ ਬਾਘਾ ਪੁਰਾਣਾ ਦੇ ਵਿੱਚ ਘਟਨਾਵਾਂ ਹੋ ਰਹੀਆਂ ਨੇ, ਥਾਂ ਥਾਂ ਤੇ ਜਿਹੜੀ ਫਾਇਰਿੰਗ ਹੋ ਰਹੀ ਹੈ, ਆਮ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਤੇ ਜਿੱਥੇ ਆਮ ਆਦਮੀ ਪਾਰਟੀ ਦੇ ਸਵਾਲ ਚੁੱਕੇ ਜਾ ਰਹੇ ਨੇ ਤਾਂ ਵਿਰੋਧੀ ਧਿਰ ਦੇ ਜਿਹੜੇ ਨੇਤਾ ਨੇ ਉਹ ਵੀ ਜਿਹੜੇ ਇਸ ਘਟਨਾਵਾਂ ਨੂੰ ਲੈ ਕੇ ਚਿੰਤਾ ਦੇ ਵਿੱਚ ਹਨ, ਕਿਉਂਕਿ ਆਏ ਦਿਨ ਜਿਹੜੇ ਨੌਜਵਾਨਾਂ ਦਾ ਕਤਲ ਹੋਣਾ ਜਾਂ ਇੱਕ ਸਾਬਕਾ ਸਰਪੰਚ ਦਾ ਕਤਲ ਹੋਇਆ, ਉਸ ਤਰ੍ਹਾਂ ਜਿਹੜੀ ਹੋਣੀਆਂ ਤਾਂ ਬਹੁਤ ਚਿੰਤਾ ਦਾ ਵਿਸ਼ਾ ਆਮ ਲੋਕਾਂ ਦੇ ਲਈ ਵੀ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਬਾਘਾ ਪੁਰਾਣਾ ਤੋਂ ਕਾਂਗਰਸੀ ਸੀਨੀਅਰ ਆਗੂ ਜੋ ਕਾਂਗਰਸ ਨੂੰ ਰਿਪਰੈਜ਼ੈਂਟ ਕਰਦੇ ਨੇ, ਬਾਬਾ ਜਗਸੀਰ ਸਿੰਘ ਜੀ ਕਾਲੇਕੇ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਜਿਵੇਂ ਬਾਘਾ ਪੁਰਾਣਾ ਹਲਕੇ ਦੇ ਵਿੱਚ ਕਾਫੀ ਪਿੰਡਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਫਾਇਰਿੰਗ ਹੋ ਰਹੀ ਆ ਤੇ ਪਿੱਛੇ ਜੇ ਇੱਕ ਨੌਜਵਾਨ ਦੀ ਮੌਤ ਵੀ ਹੋਈ ਹੈ ਬੀਤੇ ਦਿਨੀ ਜੀ, ਕੀ ਕਹੋਗੇ ਤੁਸੀਂ ਇਸ ਜਿਹੜੀ ਸਾਰੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਪਨੇਸਰ ਸਾਹਿਬ, ਪਹਿਲਾਂ ਤਾਂ ਤੁਸੀਂ ਸਾਡੇ ਕੋਲ ਆਏ ਹੋ ਸਾਡੀ ਗੱਲ ਸੁਣਨ ਵਾਸਤੇ, ਸਾਡੇ ਨਾਲ ਗੱਲ ਕਰਨ ਵਾਸਤੇ ਤੁਹਾਡਾ ਧੰਨਵਾਦ ਹੈ। ਤੁਹਾਨੂੰ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦੇ ਹਾਲਾਤ ਹੈ ਪੰਜਾਬ ਸਰਕਾਰ ਦੇ, ਤਕਰੀਬਨ ਹੀ ਸਾਰੇ ਪੰਜਾਬ ਦੇ, ਉਹ ਸਾਰਿਆਂ ਦੇ ਸਾਹਮਣੇ ਹੈ, ਕੋਈ ਲੁਕੇ ਛਿਪੇ ਨਹੀਂ ਹੈ। ਜਦੋਂ ਪੰਜਾਬ ਦੇ ਵਿੱਚ ਸਰਕਾਰ ਇਹਨਾਂ ਨੇ ਬਣਾਈ ਸੀਗੀ, ਲੋਕਾਂ ਨਾਲ ਵਾਅਦੇ ਕਰੇ, ਲੋਕਾਂ ਨੂੰ ਝੂਠ ਮਾਰੇ, ਸਾਜ਼ ਬਾਗ ਦਿਖਾ ਕੇ ਇਹਨਾਂ ਨੇ ਲੋਕਾਂ ਨੂੰ ਆਪਦੇ ਵਲੇਵੇਂ 'ਚ ਲੈ ਕੇ ਸਰਕਾਰ ਬਣਾਉਣ ਵਾਸਤੇ ਬਦਲਾਅ ਆਊਗਾ, ਸਾਨੂੰ ਆਹ ਹੋਊਗਾ, ਸਾਡਾ ਅਸੀਂ ਐਂ ਕਰਾਂਗੇ, ਪੰਜਾਬ ਸੁਖੀ ਵਸੂਗਾ, ਬਾਹਰੋਂ ਲੋਕਾਂ ਨੂੰ ਲਿਆ ਕੇ ਇੱਥੇ ਵਸਾਵਾਂਗੇ। ਪਰ ਜੋ ਅੱਜ ਹਾਲਾਤ ਪੈਦਾ ਹੋ ਗਏ ਉਹ ਤੁਹਾਡੇ ਸਾਹਮਣੇ ਹੈ। ਦੇਖੋ, ਜਿਹੜਾ ਇਹਨਾਂ ਨੇ ਵਿਧਾਨ ਸਭਾ 'ਚ ਵੀ ਉਦੋਂ ਕੇਰਾਂ ਬੋਲ ਕੇ ਐਮਐਲਏ ਵੀ ਕਹਿੰਦੇ ਹੁੰਦੇ ਸੀਗੇ ਵੀ ਸਾਡੇ ਪੰਜਾਬ ਦੇ ਵਿੱਚ ਵੇਖੋ ਜੀ ਮਾਨ ਸਰਕਾਰ ਬਣ ਗਈ ਹੈ, ਹੁਣ ਇੱਥੇ ਠਾਹ ਠੂ ਬੰਦ ਹੋ ਗਈ ਹੈ, ਇੱਥੇ ਵਿਕਾਸ ਹੋਊਗਾ ਲੋਕਾਂ ਦਾ, ਬੜਾ ਪੰਜਾਬ ਨੂੰ ਸੋਹਣਾ ਬਣਾਵਾਂਗੇ, ਪੁਰਾਣੇ ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀ ਉਹੋ ਜਿਹਾ ਰਾਜ ਦੇਵਾਂਗੇ, ਉਹ ਇਹੋ ਜਿਹੀਆਂ ਗੱਲਾਂ ਕਰਦੇ ਸੀ। ਪਰ ਅੱਜ ਤੁਸੀਂ ਦੇਖੋ ਕੀ ਹਾਲ ਹੋਏ ਪਏ। ਮੈਂ ਬਾਘੇ ਪਿੰਡ ਦੀ ਗੱਲ ਕਰਦਾ, ਰੋਜ਼ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਗੋਲੀ ਚੱਲਦੀ ਹੈ। ਨੌਜਵਾਨ ਲੰਗੀਆਂ ਨੇ ਪਰਸੋਂ ਚੌਥੇ ਮਾਰਤਾ ਮੁੰਡਾ, ਰਾਜਿਆਣੇ ਗੋਲੀ ਚੱਲੀ, ਬਾਘੇ ਪੁਰਾਣੇ ਵੀ ਇਹ ਪਤਾ ਲੱਗਦਾ ਵੀ ਬਾਘੇ ਪੁਰਾਣੇ ਵੀ ਕੋਈ ਆਪਣੇ ਆਮ ਹੋਈ ਜਾਂਦੀਆਂ ਵਾਰਦਾਤਾਂ। ਸਾਡੀਆਂ ਬੀਬੀਆਂ ਦੇ ਵਾਲੀਆਂ ਲਾਹ ਲਈਆਂ ਜੀ, ਸਾਡੀਆਂ ਮਾਵਾਂ ਬਾਜ਼ਾਰ ਚ ਆਉਣੋਂ ਡਰਦੀਆਂ, ਰਾਤ ਨੂੰ ਲੋਕ ਨਿਕਲਣੋਂ ਘਰਾਂ ਚੋਂ ਡਰਦੇ ਆ। ਹਾਲਾਤ ਇਹੋ ਜਿਹੇ ਪੈਦਾ ਹੋਏ ਪਏ ਆ। ਤੁਸੀਂ ਆਹ ਮਾੜੀ ਮੁਸਤਫਾ ਲੈ ਲਓ, ਦੋ ਵਾਰੀ ਗੋਲੀ ਚੱਲ ਗਈ ਹੈ। ਦੱਸੋ ਪੰਜਾਬ ਸਰਕਾਰ ਦਾ ਕੀ ਧਿਆਨ ਹੈ, ਕੀ ਕਰਦੀ ਹੈ? ਨਾ ਤਾਂ ਕੋਈ ਪੁਲਿਸ ਦਾ ਲੱਗਦਾ ਕੋਈ ਇਹਨਾਂ ਵੱਲ ਧਿਆਨ ਹੈਗਾ ਬਹੁਤਾ। ਉੱਥੇ ਫਲੈਗ ਮਾਰਚ ਕਰਦੇ ਆ, ਫਲੈਗ ਮਾਰਚ ਤਾਂ ਆਮ ਲੋਕਾਂ ਲਈ ਹੈ।
ਤੁਸੀਂ ਬਾਬਾ ਜੀ ਫਲੈਗ ਮਾਰਚ ਦੀ ਗੱਲ ਕੀਤੀ ਹੈ, ਜਿਵੇਂ ਘਟਨਾ ਹੋਣ ਤੋਂ ਬਾਅਦ ਕਰਨ ਦਾ ਕੀ ਮਤਲਬ ਹੋਇਆ? ਘਟਨਾ ਜਿਹੜੀ ਹੋ ਗਈ ਉਹ ਤਾਂ ਕਰਕੇ ਉੱਠ ਗਏ, ਉਸ ਵਕਤ ਉੱਥੇ ਕੋਈ ਹੈ ਨਹੀਂਗਾ, ਉਦੋਂ ਫਲੈਗ ਮਾਰਚ ਕਰਦੀ ਆ ਪੁਲਿਸ, ਉਦੋਂ ਪਹਿਲਾਂ ਕੀ ਕਰਦੇ ਸੀ?
ਮੈਂ ਉਹੀ ਗੱਲ ਕਰਦਾ ਨਾ ਪਨੇਸਰ ਸਾਹਿਬ, ਗੱਲ ਇਹ ਹੈ ਵੀ ਫਲੈਗ ਮਾਰਚ ਕਰਦੇ ਠੀਕ ਹੈ, ਪੁਲਿਸ ਦਾ ਸਾਡੇ ਲੋਕਾਂ ਦੇ ਵਿੱਚ ਦਾ ਹੁੰਦਾ ਦੱਸਣਾ ਹੁੰਦਾ ਵੀ ਪੁਲਿਸ ਸਾਡੇ ਨਾਲ ਹੈਗੀ ਹੈ ਜੀ, ਤੁਹਾਡੀ ਸੁਰੱਖਿਆ ਵਾਸਤੇ ਅਸੀਂ ਖੜੇ ਹੈਗੇ ਆ। ਪਰ ਜਦੋਂ ਵਾਰਦਾਤ ਹੋ ਜਾਂਦੀ ਹੈ ਉਸ ਤੋਂ ਮਗਰੋਂ ਅਸੀਂ ਸਾਰਾ ਕੁਝ ਕਰਦੇ ਆ, ਫੇਰ ਕਿਹੜਾ ਵੀ ਉਹ ਸਾਡੇ ਜਿਹੜੇ ਹੁੰਦੇ ਆ ਉਹ ਫੜੇ ਜਾਂਦੇ ਆ, ਮੁਲਜ਼ਮ ਫੜੇ ਜਾਂਦੇ ਆ, ਕੋਈ ਗੱਲਬਾਤ ਨਹੀਂ ਹੁੰਦੀ। ਲੋਕਾਂ ਨੇ ਦੱਸਣਾ ਹੁੰਦਾ, ਲੋਕਾਂ ਨਾਲ ਇਹਨਾਂ ਦਾ ਮੈਨੂੰ ਲੱਗਦਾ ਰਾਬਤਾ ਹੀ ਹੈ ਨਹੀਂਗਾ ਸਰਕਾਰ ਦਾ, ਨਾ ਮੈਂ ਕਹਿੰਦਾ ਲੋਕ ਸਾਡੇ ਪ੍ਰਸ਼ਾਸਨ ਦਾ, ਕਿਉਂਕਿ ਅੱਜ ਲੋਕ ਸਾਡੇ ਬਹੁਤ ਹੀ ਡਰੇ ਹੋਏ ਆ। ਨਾ ਕੋਈ ਕਾਰੋਬਾਰ ਕਰਨ ਨੂੰ ਬੜਾ ਤਿਆਰ ਹੈਗਾ। ਜਿਹੜੇ ਅਸੀਂ ਵਪਾਰ ਲੈਣ ਵਾਲੇ ਲੋਕ ਆ ਉਹ ਵੀ ਡਰਦੇ ਆ ਵੀ ਪਤਾ ਨਹੀਂ ਕਦੋਂ ਕੀ ਹੋ ਜਾਣਾ, ਕਿਉਂਕਿ ਇਹੋ ਜਿਹੇ ਹਾਲਾਤ ਪੈਦਾ ਹੋ ਗਏ ਆ। ਹੁਣ ਤੁਸੀਂ ਦੇਖ ਲਓ, ਕੱਲ ਉੱਥੇ ਸਾਡੇ ਸਹਿਣੇ ਦਾ ਸਰਪੰਚ ਦਾ ਮੁੰਡਾ ਸੀਗਾ, ਉਹ ਵਿਚਾਰਾ ਮਾਰਤਾ। ਇੰਨਾ ਕੰਮ ਕਰਦਾ ਸੀ ਲੋਕਾਂ ਦੇ ਵਿੱਚ, ਇੰਨਾ ਜਾਂਦਾ ਸੀਗਾ, ਇੱਕ ਸਮਾਜ ਸੇਵੀ ਬੰਦਾ ਸੀਗਾ। ਇੱਥੇ ਮਤਲਬ ਬੰਦੇ ਦਾ ਕੋਈ ਮੁੱਲ ਹੀ ਨਹੀਂ ਰਿਹਾ ਜੀ। ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਕੋਈ ਪੰਛੀ ਮਾਰਤਾ, ਉਸ ਤਰ੍ਹਾਂ ਬੰਦਾ ਮਾਰਤਾ ਜੀ। ਅੱਜ ਪੰਜਾਬ ਦੇ ਹਾਲਾਤ ਬਹੁਤ ਮਾੜੇ ਆ ਪਨੇਸਰ ਸਾਹਿਬ।
ਬਾਬਾ ਜੀ, ਜਿਵੇਂ ਹਥਿਆਰਾਂ ਦੀ ਗੱਲ ਕਰ ਲਈਏ, ਜਿਵੇਂ ਨਜਾਇਜ਼ ਹਥਿਆਰ ਪੰਜਾਬ ਦੇ ਵਿੱਚ ਬਹੁਤ ਆ, ਹਰੇਕ ਮੰਡੀਰ ਆਪਦੀ ਡੱਬ ਦੇ ਵਿੱਚ 2 ਨੰਬਰ ਦਾ ਅਸਲਾ ਤੁੰਨੀ ਫਿਰਦੀ ਆ, ਪਰ ਜਿਹੜੇ ਲਾਇਸੈਂਸੀ ਅਸਲੇ ਆ ਉਹ ਲੋਕਾਂ ਤੋਂ ਜਿਹੜੇ ਜਮ੍ਹਾਂ ਕਰਵਾ ਰਹੀ ਹੈ ਸਰਕਾਰ।
ਆਪਾਂ ਇਹ ਜਿਹੜਾ ਲਾਇਸੈਂਸ ਹੈ, ਆਪਣੇ ਲਾਇਸੈਂਸੀ ਹੈ, ਪਹਿਲੀ ਤਾਂ ਗੱਲ ਉਹ ਸਰਕਾਰ ਦੇ ਨਹੀਂ ਰਹੀ ਜਿਨ੍ਹਾਂ ਨੂੰ ਲੋੜ ਹੈ। ਜੇ ਕੋਈ ਲੈਣ ਜਾਂਦਾ ਉਹਦੀ ਫਰਮਾਇਸ਼ ਕਰਦੇ ਆ, ਕੋਈ ਕਹਿੰਦਾ ਜੀ ਐਮਐਲਏ ਨੂੰ ਕਹੋ, ਕੋਈ ਕਹਿੰਦਾ ਫਲਾਣੇ ਮੰਤਰੀ ਨੂੰ ਕਹੋ ਜੀ। ਇਹ ਪ੍ਰਸ਼ਾਸਨ ਨੂੰ ਸਾਡੇ ਨੂੰ ਦੇਖਣਾ ਚਾਹੀਦਾ ਵੀ ਇਹਨੂੰ ਲੋੜ ਹੈ, ਇਹਨੂੰ ਦੇਣਾ ਚਾਹੀਦਾ। ਜਿਹੜਾ ਨਜਾਇਜ਼ ਹੈ ਉਹ ਹਰੇਕ ਬੰਦਾ ਡੱਬ ਚੜਾਈ ਫਿਰਦਾ। ਉਹ ਜਿੱਦਾਂ ਅੱਗੇ ਪਹਿਲਾਂ ਹੁੰਦੀਆਂ ਸੀ ਲੜਾਈਆਂ ਝਗੜੇ ਆਮ ਪਿੰਡਾਂ, ਚਲੋ ਪਹਿਲਾਂ ਵੀ ਹੁੰਦੇ ਸੀਗੇ, ਪਹਿਲਾਂ ਵੀ ਇੱਕ ਦੂਜੇ ਨਾਲ ਗਰੁੱਪ ਹੁੰਦੇ ਸੀ, ਕੋਈ ਡਾਂਗ ਸੋਟੇ ਦੀ ਲੜਾਈ ਹੁੰਦੀ ਸੀ, ਕਿਸੇ ਦੇ ਸਿਰ 'ਚ ਮਾਰਤੀ, ਕਿਸੇ ਦੀ ਲੱਤ ਤੇ ਮਾਰਤੀ, ਚਲੋ ਹੌਲੀ ਹੌਲੀ ਆਪਦਾ ਠੀਕ ਹੋ ਕੇ ਰਾਜੀਨਾਮਾ ਹੋ ਜਾਂਦਾ ਸੀ। ਹੁਣ ਤਾਂ ਦੇਖੋ ਆਹ ਨਵਾਂ ਹੀ ਸਿਸਟਮ ਚੱਲ ਪਿਆ ਜੀ। ਲੜਾਈ ਕਾਹਦੀ ਹੈ? ਹਥਿਆਰਾਂ ਦੀ ਲੜਾਈ ਹੈ। ਆਮ ਬੰਦੇ ਕੋਲ ਤਾਂ ਹਥਿਆਰ ਹੀ ਹੈ ਨਹੀਂ, ਤਾਂ ਲੋਕ ਤਾਂ ਪਬਲਿਕ ਤਾਂ ਡਰ ਗਈ ਆ। ਜਿੱਥੇ ਦੇਖੋ ਗੋਲੀਆਂ ਠਾਹ ਠਾਹ ਗੋਲੀਆਂ ਚਲਾ ਦਿੰਦੇ ਆ। ਜਿਹੜੇ ਆਮ ਲੋਕ ਹੈ ਉਹਨਾਂ ਤੇ ਇਹੋ ਜਿਹਾ ਪ੍ਰਭਾਵ ਪਿਆ ਹੋਇਆ, ਲੋਕ ਡਰੇ ਹੋਏ ਆ, ਘਰਾਂ ਦੇ ਵਿੱਚ ਅੰਦਰ ਬੰਦ ਹੋ ਗਏ ਲੋਕ। ਜਿਹੜੇ ਸਾਡੇ ਬੱਚੇ ਆ ਉਹ ਵੀ ਡਰਾ ਤੇ ਲੋਕਾਂ ਨੇ, ਪੜ੍ਹਾਈ ਸਾਡੀ ਬੰਦ ਹੋ ਜੂਗੀ, ਸਾਡੇ ਜਿਹੜੇ ਕੰਮ ਆ ਉਹ ਸਾਰੇ ਬੰਦ ਹੋ ਜਾਣਗੇ। ਜਿਹੜੇ ਪੰਜਾਬ ਸਰਕਾਰ ਕਹਿੰਦੀ ਸੀ ਅਸੀਂ ਵੱਡੇ ਵੱਡੇ ਕੰਮ ਕਰਾਂਗੇ, ਮੈਨੂੰ ਲੱਗਦਾ ਕੰਮ ਕੀ ਕਰਨੇ ਆ, ਸਾਡੇ ਪੰਜਾਬ ਨੂੰ ਉਜਾੜ ਦੇਣਗੇ।
ਜੀ, ਜਿਵੇਂ ਪਹਿਲਾਂ ਜਿਵੇਂ ਲਾਇਸੈਂਸੀ ਅਸਲੇ ਹੁੰਦੇ ਸੀ ਆਪਣੇ ਕੋਲੇ ਕਿਸੇ ਕੋਲੇ ਵੀ, ਹਨਾ ਜੀ, ਉਹਦੇ ਲਈ ਆਪਾਂ ਇਹ ਸੋਚਦੇ ਹੁੰਦੇ ਚਲੋ ਹਵਾਈ ਫਾਇਰ ਕਰਤਾ, ਚਲੋ ਅਗਰ ਡਰ ਪਾਉਣਾ ਹੁੰਦਾ ਅਗਲੇ ਨੂੰ, ਹਨਾ ਜੀ, ਪਰ ਇਹਦੇ ਵਿੱਚ ਡਰ ਵਾਲਾ ਤਾਂ ਕੰਮ ਹੀ ਨਹੀਂ, ਸਿੱਧੀਆਂ ਹੀ ਗੋਲੀਆਂ ਚੱਲਦੀਆਂ। ਮੁੰਡੇ ਦੇ ਲੰਗਿਆਂ ਨੇ ਜਿਹੜੇ ਵੱਖੀ ਦੇ ਵਿੱਚ ਜਿਹੜੀ ਗੋਲੀ ਵੱਜੀ ਆ ਤਾਂ ਉਹਦੀ ਜਿਹੜੀ ਮੌਤ ਹੋ ਗਈ ਆ। ਪਰ ਜਿਹੜਾ ਇਹ ਅਸਲਾ ਨਜਾਇਜ਼ ਜਿਹੜਾ ਆ ਰਿਹਾ ਜੀ, ਪੁਲਿਸ ਪ੍ਰਸ਼ਾਸਨ ਕਾਰਵਾਈ ਕਿਉਂ ਨਹੀਂ ਕਰ ਰਿਹਾ? ਜਦੋਂ ਆਪਣੇ ਇੱਥੇ ਦੁਸਹਿਰਾ ਲਗਾਇਆ ਗਿਆ ਮੰਡੀ ਦੇ ਵਿੱਚ, ਇੱਥੇ ਵੀ ਇੱਕ ਦੋ ਮੁੰਡਿਆਂ ਨੂੰ ਜਿਹੜਾ ਫੜਿਆ, ਉਹਨਾਂ ਦੀਆਂ ਜਿਹੜੀਆਂ ਡੱਬਾਂ ਦੇ ਵਿੱਚ ਕਿਰਚਾਂ ਪਾਈਆਂ ਹੋਈਆਂ। ਇਹੋ ਜਿਹੇ ਲੋਕ ਸ਼ਰੇਆਮ ਹੀ ਘੁੰਮਦੇ ਫਿਰਦੇ।
ਇਹ ਤਾਂ ਦੇਖੋ ਜੀ, ਜਿਹੜੇ ਸਰਕਾਰ ਦੇ ਨੁਮਾਇੰਦੇ ਅੱਜ ਕੱਲ੍ਹ ਦੇ ਐਮਐਲਏ ਬੰਦੇ ਲਈ ਫਿਰਦੇ ਇਹੋ ਜਿਹੇ ਜੀ। ਆਹ ਤੁਸੀਂ ਦੇਖਿਆ ਹੋਣਾ, ਪਿੱਛੇ ਜਿਹੇ ਇਲੈਕਸ਼ਨ ਹੋਇਆ ਸੀ ਇੱਥੇ ਆਪਣੇ ਸ਼ਹਿਰ ਦਾ ਮਿਊਨਿਸਪਲ ਕਮੇਟੀ ਦਾ ਇਲੈਕਸ਼ਨ ਸੀਗਾ, ਉਦੋਂ ਕਾਗਜ਼ ਨਹੀਂ ਇਹਨਾਂ ਨੇ ਭਰਨ ਦਿੱਤੇ। ਉਦੋਂ ਗੁੰਡੇ ਲਿਆ ਕੇ ਇਹਨਾਂ ਨੇ, ਐਮਐਲਏ ਨੇ ਲਿਆ ਕੇ ਗੁੰਡੇ ਛੱਡੇ ਇੱਥੇ। ਉਹਨਾਂ ਨੇ ਲੋਕਾਂ ਨੂੰ ਡਰਾਇਆ ਧਮਕਾਇਆ, ਅਸਲਾ ਵੇਖਿਆ, ਗੱਡੀ ਉਸ ਸਾਹਮਣੇ ਖੜੀ ਸੀ ਪੁਲਿਸ ਦੇ ਜੀ। ਉਹਨਾਂ ਨੇ ਜਦੋਂ ਦੇਖਿਆ ਉਹਦੇ ਵਿੱਚ ਕਿਰਚਾਂ ਸੀ, ਕਿਰਪਾਨਾਂ ਸੀ, ਗੱਡੀ ਜਦੋਂ ਫੜੀ, ਉਹ ਗੱਡੀ ਲੈ ਕੇ ਭੱਜ ਗਿਆ। ਦੱਸੋ, ਪੁਲਿਸ ਤੋਂ ਗੱਡੀ ਲੈ ਕੇ ਥੋੜੀ ਕੋਈ ਭੱਜੂਗਾ? ਇਹ ਮਤਲਬ ਸਾਰੇ ਇਹਨਾਂ ਦੇ ਪਾਲੇ ਹੋਏ ਬੰਦੇ ਆ ਜੀ। ਉਹ ਲੋਕਾਂ ਨੂੰ ਡਰਾਉਣ ਵਾਸਤੇ, ਜਿਸ ਤਰ੍ਹਾਂ ਪਿਛਲੇ ਦਿਨੀ ਇਹਨਾਂ ਦੇ ਇੱਕ ਆਣ ਕੇ ਦਿੱਲੀ ਤੋਂ ਮੰਤਰੀ ਨੇ ਬਿਆਨ ਦਿੱਤਾ ਸੀ, ਦਾਮ ਸ਼ਾਮ ਲਾਓ, ਡੰਡ ਲਾਓ ਜੀ, ਉਹ ਕਰਤਾ, ਲੋਕ ਡਰ ਹੀ ਚੱਕ ਦਿੱਤਾ। ਹੁਣ ਇਹਨਾਂ ਨੂੰ ਇਹ ਹੈਗਾ ਵੀ ਲੋਕਾਂ ਨੂੰ ਡਰਾ ਧਮਕਾ ਕੇ ਦੁਬਾਰਾ ਸਰਕਾਰ ਬਣਾਈਏ ਤਾਂ ਕਿ ਪੰਜਾਬ ਨੂੰ ਚੰਗੀ ਤਰ੍ਹਾਂ ਲੁੱਟਿਆ ਜਾਵੇ। ਮੈਂ ਸਮਝਦਾ ਜੇ ਇਹੋ ਜਿਹੇ ਹਾਲਾਤ ਪੈਦਾ ਹੋ ਗਏ, ਇਹ ਸਰਕਾਰ ਸਮਝ ਲਵੇ, ਇਹ ਚਿੱਤ ਚੋਂ ਕੱਢ ਦੇਵੇ, ਪੰਜਾਬੀ ਲੋਕ ਹੈ, ਇਹੋ ਜਿਹੇ ਹਾਲਾਤ ਪੈਦਾ ਹੋ ਜਾਣਗੇ, ਇਹ ਸਰਕਾਰ ਤੋਂ ਵੀ ਨਹੀਂ ਸਾਂਭਣੇ ਫਿਰ ਇਹੋ ਜਿਹੇ।
ਜਿਵੇਂ ਯੂਪੀ ਬਿਹਾਰ ਨੂੰ ਆਪਾਂ ਕਹਿੰਦੇ ਹੁੰਦੇ ਸੀ, ਯੂਪੀ ਬਿਹਾਰ ਚ ਆਹ ਕੁਛ ਹੋਈ ਜਾਂਦਾ ਜੀ, ਉਹ ਤਾਂ ਪੰਜਾਬ ਦੇ ਵਿੱਚ ਉਦੋਂ ਵੱਧ ਕੇ ਹੋਣ ਲੱਗ ਗਿਆ। ਤੁਸੀਂ ਇਹ ਗੱਲ ਨੂੰ ਮੰਨਦੇ ਹੋ?
ਯੂਪੀ ਦੇ ਵਿੱਚ ਤਾਂ ਹੁਣ ਤੁਸੀਂ ਜਾਓ ਜੀ, ਯੂਪੀ ਜਾਓ, ਬਿਹਾਰ ਜਾਓ, ਇੰਨਾ ਹੈ ਨਹੀਂਗਾ ਜੀ। ਉਹ ਇੱਥੇ ਆਪਣੇ ਆਉਂਦੇ ਆ ਕੰਮ ਕਰਨ ਵਾਸਤੇ, ਹੁਣ ਲੇਬਰ ਆ ਜਾਣੀ ਹੈ ਜੀ। ਉਹ ਵੀ ਇਸ ਚੀਜ਼ ਤੋਂ ਡਰਦੇ ਆ, ਸਾਡੇ ਪੰਜਾਬ ਤੋਂ ਡਰਦੇ ਆ। ਆਪਾਂ ਠੀਕ ਹੈ, ਸਾਰੀਆਂ ਉਂਗਲਾਂ ਇੱਕੋ ਜਿਹੀਆਂ ਨਹੀਂ ਹੈ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ, ਕੋਈ ਨਾ ਕੋਈ ਉਹਨਾਂ 'ਚ ਵੀ ਮਾੜਾ ਹੋ ਸਕਦਾ। ਪਰ ਮੈਂ ਤਾਂ ਸਮਝਦਾ ਉਹ ਤਾਂ ਵਿਚਾਰੇ ਆਪ ਡਰਦੇ ਹੁੰਦੇ ਆ, ਕਿਸੇ ਤੋਂ ਮੋਬਾਈਲ ਖੋਹ ਲੈਂਦੇ ਆ, ਕਿਸੇ ਨੂੰ ਕੁੱਟ ਕੇ ਪੈਸੇ ਖੋਹ ਲੈਂਦੇ ਆ। ਉਹ ਕਹਿੰਦੇ ਸਾਡੇ ਬਿਹਾਰ 'ਚ ਇਹ ਕੁਛ ਹੈ ਨਹੀਂਗਾ, ਸਾਡੀ ਯੂਪੀ 'ਚ ਇਹ ਕੁਛ ਹੈ ਨਹੀਂਗਾ, ਤਾਂ ਪੰਜਾਬ ਤਾਂ ਇਹੋ ਜਿਹਾ ਇਹਨਾਂ ਨੇ ਪੈਦਾ ਕਰਤਾ ਜੀ, ਜਿਹੜਾ ਕਿਸੇ ਤੋਂ ਸੂਤ ਆਉਣ ਵਾਲੀ ਗੱਲ ਨਹੀਂ ਰਹੀ ਜੀ। ਜਿਹੜੇ ਸਾਡਾ ਵਧੀਆ ਪੰਜਾਬ ਚੱਲਦਾ ਸੀ, ਪਿੱਛੇ ਸਰਕਾਰਾਂ ਵੀ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ, ਪਰ ਇਹੋ ਜਿਹੇ ਹਾਲਾਤ ਨਹੀਂ ਹੋਏ ਸੀ। ਇਹ ਕਹਿੰਦੇ ਹੁੰਦੇ ਆਉਣ ਸਾਰ ਹੀ ਕਹਿੰਦੇ ਸੀ ਨਸ਼ਾ ਬੰਦ ਹੋ ਜੂ, ਅੱਜ ਨਸ਼ਾ ਵੀ ਦੇਖ ਲਓ ਤੁਸੀਂ ਕਿਵੇਂ ਚੱਲਦਾ। ਇਹ ਕਹਿੰਦੇ ਸੀ ਵਧੀਆ ਹਸਪਤਾਲ ਬਣਾਵਾਂਗੇ, ਦੱਸੋ ਕਿਹੜਾ ਬਣਿਆ? ਬੁਰਾ ਹਾਲ ਹਸਪਤਾਲਾਂ ਦੇ ਵਿੱਚ ਹੈ। ਇਹ ਕਹਿੰਦੇ ਵਧੀਆ ਸਕੂਲ ਬਣਾਵਾਂਗੇ, ਸਾਰੇ ਸਕੂਲਾਂ ਦੇ ਵਿੱਚ ਉਹੀ ਕੁਛ ਹੈ ਜਿਹੜੇ ਪਹਿਲਾਂ ਸੀ, ਉਸੇ ਨੂੰ ਲੇਪਾ ਪੋਚੀ ਕਰ ਰਹੇ ਆ। ਕਿਤੇ ਆਪਣਾ ਲੈਟਰੀਨਾਂ ਨੂੰ ਰੰਗ ਕਰਕੇ ਉਦਘਾਟਨ ਕਰਨ ਲੱਗ ਜਾਂਦੇ, ਕਿਤੇ ਕੰਧ ਕੱਢੀ ਨੂੰ ਦਾ ਰੰਗ ਕਰਕੇ ਲੱਗ ਜਾਂਦੇ। ਇਸ ਕਰਕੇ ਇਹ ਸਰਕਾਰ ਹੈ ਜਿਹੜੀ, ਇਹ ਬਿਲਕੁਲ ਫੇਲ ਹੋ ਚੁੱਕੀ ਹੈ। ਅੱਜ ਸਾਡਾ ਜਿਹੜਾ ਪੰਜਾਬ ਦੇ ਆਮ ਲੋਕ ਹੈ, ਆਮ ਆਦਮੀ ਹੈ, ਉਹ ਡਰੇ ਹੋਏ ਹੈ ਕਿ ਪਤਾ ਨਹੀਂ ਸਾਨੂੰ ਕੀ ਹੋ ਜਾਣਾ। ਸ਼ਹਿਰ ਆਉਣ ਤੋਂ ਵੀ ਬੰਦਾ ਡਰਦਾ ਹੈ ਕਿ ਮੈਂ ਸਮਾਨ ਲੈ ਕੇ ਆਉਣਾ ਆਪਦੇ ਘਰ ਦਾ, ਚੁੱਲ੍ਹੇ ਚੌਂਕੇ ਦਾ, ਉਹ ਵੀ ਡਰ ਕੇ ਆਉਂਦਾ ਵਿਚਾਰਾ। ਉਹ ਕਿਸੇ ਨੂੰ ਨਾ ਕਿਸੇ ਨੂੰ ਮੋਟਰਸਾਈਕਲ ਤੇ ਆਉਂਦਾ, ਨਾਲ ਬਿਠਾ ਕੇ ਲਿਆਉਂਦਾ। ਪਹਿਲੀ ਤਾਂ ਗੱਲ ਹੁਣ ਆਉਣ ਹੀ ਟੈਂਪੂਆਂ ਤੇ ਲੱਗੇ, ਰਸ਼ਕਿਆਂ ਤੇ ਲੱਗ ਲੱਗ ਕਹਿੰਦਾ ਯਾਰ ਦੋ ਜਣੇ ਚਾਰ ਹੋਣਗੇ, ਇਕੱਲਾ ਆਉਂਦਾ ਹੀ ਨਹੀਂ ਹੈਗਾ ਜੀ।
ਬਾਬਾ ਜੀ, ਇਹ ਗੱਲ ਵੀ ਹੋ ਸਕਦੀ ਕਿ ਲੋਕਾਂ ਦਾ ਧਿਆਨ ਪੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਉਂਕਿ ਉਸ ਤੋਂ ਪਹਿਲਾਂ ਜਿਹੜੀਆਂ ਵਾਰਦਾਤਾਂ ਹੋਈਆਂ ਸੀਗੀਆਂ, ਲੁੱਟਾਂ ਖੋਹਾਂ ਦੀਆਂ ਜ਼ਿਆਦਾ ਹੋ ਰਹੀਆਂ ਸੀ, ਕਿਸੇ ਦੀਆਂ ਵਾਲੀਆਂ ਲਾਹੀਆਂ ਗਈਆਂ, ਕਿਸੇ ਦਾ ਮੋਬਾਈਲ ਫੋਨ ਖੋਹ ਲਿਆ, ਦਿਨ ਦਿਹਾੜੇ ਆਪਣੇ ਚੰਨੂ ਵਾਲੀ ਨਹਿਰ ਦੇ ਉੱਪਰੋਂ ਮੋਬਾਈਲ ਖੋਹੇ ਜਾਂਦੇ ਆ, ਉੱਥੋਂ ਜਿਹੜੀਆਂ ਇਹ ਘਟਨਾਵਾਂ, ਉਸ ਤੋਂ ਬਾਅਦ ਆਹ ਜਿਹੜੀ ਫਾਇਰਿੰਗ ਵਾਲਾ ਨਵਾਂ ਹੀ ਰਿਵਾਜ ਚੱਲ ਪਿਆ, ਇਹ ਲੋਕਾਂ ਦਾ ਧਿਆਨ ਪੱਟਣ ਲਈ ਤਾਂ ਨਹੀਂ ਹੋ ਰਿਹਾ ਸਰ?
ਬਿਲਕੁਲ, ਸਰਕਾਰ ਤਾਂ ਮਤਲਬ ਡਰਾ ਰਹੀ ਹੈ ਜੀ ਲੋਕਾਂ ਨੂੰ, ਡਰਾ ਧਮਕਾ ਕੇ ਦੁਬਾਰਾ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰਦੀ ਹੈ, ਕਿਉਂਕਿ ਹੁਣ ਇਹਨਾਂ ਨੂੰ 3.75 ਸਾਲ ਹੋ ਗਏ, ਕੋਈ ਨਹੀਂ ਕੀਤਾ ਜੀ, ਕੋਈ ਵਿਕਾਸ ਦੀ ਗੱਲ ਨਹੀਂ ਹੈਗੀ। ਪਿੰਡਾਂ ਦੇ ਵਿੱਚ ਕੋਈ ਪਨੇਸਰ ਸਾਹਿਬ ਕੁਛ ਨਹੀਂ ਹੈਗਾ, ਕਿਤੇ ਕੋਈ ਪੈਸਾ ਨਹੀਂ ਲੱਗਿਆ, ਕੋਈ ਹੋਰ ਡਿਵੈਲਪਮੈਂਟ ਦਾ ਕੋਈ ਨਵਾਂ ਸਰਕਾਰ ਨਹੀਂ ਲੈ ਕੇ ਆਏ। ਜਿਹੜੇ ਕਹਿੰਦੇ ਹੁੰਦੇ ਕਾਲਜ ਬਣਾਵਾਂਗੇ, ਵੱਡੇ ਵੱਡੇ ਜੁਗਾੜ ਲੈ ਕੇ ਆਵਾਂਗੇ, ਵੱਡੀਆਂ ਵੱਡੀਆਂ ਫੈਕਟਰੀਆਂ ਲੈ ਕੇ, ਅੱਜ ਕੁਛ ਨਹੀਂ ਹੈਗਾ। ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਇਹ ਆਪਦੇ ਵਰਤਦੇ ਆ। ਇਸ ਕਰਕੇ ਬੱਚਿਆਂ ਨੂੰ ਹਜੇ ਪਤਾ ਨਹੀਂ ਹੈਗਾ, ਜਦੋਂ ਵੱਡੇ ਹੁੰਦੇ ਆ ਉਦੋਂ ਨੂੰ ਉਹਨਾਂ ਦਾ ਜਿਹੜਾ ਸਾਰਾ ਸਿਸਟਮ ਉਹ ਗਾਂਹ ਲੰਘ ਜਾਂਦਾ ਹੈ, ਉਦੋਂ ਫਿਰ ਉਹਨਾਂ ਨੂੰ ਮੁੜਨਾ ਮੁਸ਼ਕਲ ਹੋ ਜਾਂਦਾ ਹੈ। ਇਸ ਕਰਕੇ ਜਿਸ ਮਾਂ ਦਾ, ਜਿਸ ਬਾਪ ਦਾ ਆਪਣਾ ਬੱਚਾ ਚਲਿਆ ਜਾਂਦਾ ਹੈ, ਇਕਲੌਤੇ ਇਕਲੌਤੇ ਬੱਚੇ ਹੈ, ਉਹ ਵਿਚਾਰੇ ਵੀ ਤਰਸਦੇ ਆ ਮੁੜ ਕੇ ਸਾਰੀ ਉਮਰ ਵੀ ਸਾਡਾ ਬੱਚਾ ਇਸ ਤਰ੍ਹਾਂ ਗਲਤ ਹੋ ਗਿਆ ਜੀ, ਇਹਨੂੰ ਮਾਰ ਦਿੱਤਾ ਗਿਆ ਜੀ। ਇੱਥੇ ਕੋਈ ਮੁੱਲ ਨਹੀਂ ਹੈ ਕਿਸੇ ਦਾ। ਬਹੁਤ ਮਾੜੇ ਹਾਲਾਤ ਹੋਏ ਪਏ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬੀਬੀਆਂ ਸਾਡੀਆਂ, ਮਾਵਾਂ ਸਾਡੀਆਂ, ਭੈਣਾਂ ਸ਼ਹਿਰ ਚ ਆਉਣੋਂ ਤਾਂ ਮਤਲਬ ਨਹੀਂ ਖਿਸਕਦੀਆਂ ਕਿ ਪਤਾ ਨਹੀਂ ਉੱਥੇ ਸਾਨੂੰ ਸੇਫਟੀ ਹੋਣੀ ਹੈ ਕਿ ਨਹੀਂ। ਚਲੋ ਕਿਸੇ ਨੇ ਸੋਨਾ ਲਾਹ ਲਿਆ, ਕਿਸੇ ਨੇ ਹੋਰ ਲਾਹ ਲਿਆ, ਮਤਲਬ ਕਿ ਉਹ ਸੇਫ ਵੀ ਨਹੀਂ ਹੁੰਦੇ, ਮਾਰ ਮਰਾਈ ਹੋਈ ਜਾਂਦੀ ਹੈ ਜੀ। ਹਾਂਜੀ, ਇਸ ਕਰਕੇ ਬਹੁਤ ਹਾਲਾਤ ਮਾੜੇ ਹੋਏ ਪਏ ਆ। ਮੈਂ ਸਮਝਦਾ ਇਹ ਸਰਕਾਰ ਦਾ ਕੋਈ ਨਾਂ ਦੀ ਸਰਕਾਰ ਨਹੀਂ ਹੈਗੀ ਇਸ ਟਾਈਮ ਤੇ, ਬਿਲਕੁਲ ਇਹ ਖਤਮ ਸਰਕਾਰ ਹੈ। ਜੇ ਆਪਣੇ ਆਉਣ ਵਾਲਾ ਸਮਾਂ ਜਿਹੜਾ ਹੈਗਾ ਬਹੁਤ ਹੀ ਇਹ ਨਾਜ਼ੁਕ ਹੁੰਦਾ ਜਾ ਰਿਹਾ। ਪ੍ਰਸ਼ਾਸਨ ਨੂੰ ਬਿਲਕੁਲ ਇਹ ਧਿਆਨ ਦੇਣਾ ਚਾਹੀਦਾ। ਸਰਕਾਰਾਂ ਤਾਂ ਇਹ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਜਿਹੜੇ ਅਫਸਰ ਹੈ ਉਹਨਾਂ ਨੂੰ ਤਾਂ ਪੰਜਾਬ ਦੀ ਰਾਖੀ ਕਰਨੀ ਚਾਹੀਦੀ, ਸਾਡੇ ਆਵਾਮ ਦੀ ਰਾਖੀ ਕਰਨੀ ਚਾਹੀਦੀ ਹੈ, ਕਿਉਂਕਿ ਉਹ ਤਾਂ ਸਾਡੇ ਨੌਕਰ ਹੈ ਸਾਡੇ ਪੰਜਾਬ ਦੇ ਲੋਕਾਂ ਦੇ, ਹਿੰਦੁਸਤਾਨ ਦੇ ਲੋਕਾਂ ਦੇ। ਇਸ ਕਰਕੇ ਇਹ ਬਹੁਤ ਹੀ ਮਾੜੀ ਗੱਲ ਹੈ ਜਿਹੜੀ ਅੱਜ ਦੇ ਹਾਲਾਤ ਪੈਦਾ ਕੀਤੇ ਆ। ਨਾਲ ਇਹ ਪੁਲਿਸ ਪ੍ਰਸ਼ਾਸਨ ਵੀ ਕੀ ਕਰਦਾ, DVR ਚੱਕ ਲਿਆ ਜੀ, ਆਹ ਚੱਕ ਲਿਆ ਜੀ। ਇਹ DVR ਲੈ ਜਾਓ, ਉਹ ਤਾਂ ਲੋਕਾਂ ਨੂੰ ਪੁੱਛੋ, ਲੋਕਾਂ ਦੇ ਕੈਮਰੇ ਦੇਖੋ, ਲੋਕਾਂ ਦੇ ਕੈਮਰੇ ਅੱਜ ਕੱਲ੍ਹ ਘਰ ਘਰ ਹਰੇਕ ਦੀ ਜੇਬ ਦੇ ਵਿੱਚ ਪਾਇਆ ਹੋਇਆ ਮੋਬਾਈਲ ਦੇ ਵਿੱਚ ਸਾਰੇ ਕੈਮਰੇ 'ਚ ਕਿੱਡੇ ਕਿੱਡੇ ਮੋਬਾਈਲ ਆ ਲੋਕਾਂ ਕੋਲੇ। ਉਹ ਲੋਕ ਪਛਾਣ ਸਕਦੇ ਆ ਕਿਹੜਾ ਪਿੰਡ ਦਾ ਬੰਦਾ ਹੈ, ਕਿਹੜਾ ਬਾਹਰ ਦਾ ਬੰਦਾ ਹੈ ਜੀ। ਆਪਾਂ ਲੋਕਾਂ ਨਾਲ ਰਾਬਤਾ ਰੱਖ ਕੇ ਫੇਰ ਹੀ ਇਹ ਕਾਮਯਾਬ ਕਰ ਸਕਦੇ। ਪਰ ਪਤਾ ਨਹੀਂ ਇਹਨਾਂ ਦਾ ਸਰਕਾਰ ਦਾ ਉਤੋਂ ਕੀ ਡੰਡਾ ਕਸਿਆ ਵਾ, ਨਾ ਕੋਈ ਸੁਣਦਾ ਨਾ ਗਿਣਦਾ। ਵਿਚਾਰਾ ਜਿਹੜਾ ਮਰ ਜਾਂਦਾ ਉਹ ਖਤਮ ਹੋ ਜਾਂਦਾ, ਦੂਜਾ 2 ਸਾਲ ਜੇਲ੍ਹ 'ਚ ਜਾਂਦਾ, ਜੇ ਕੋਈ ਜਾਂਦਾ ਵੀ ਫੜਿਆ ਜਾਂਦਾ, ਫਿਰ ਉਹਦੇ ਤੇ ਕੋਈ ਗਵਾਹ ਨਹੀਂ ਹੁੰਦਾ, ਕੋਈ ਨਜਾਇਜ਼ ਛੱਡ ਕੇ ਕਰਿਆ ਜਾਂਦਾ ਜੀ।
ਜਿਹੜੇ DVR ਲਿਆਉਂਦਾ ਤਾਂ ਵੱਖਰੇ, ਜੇ ਕੋਈ ਫੋਨ ਦੇ ਵਿੱਚ ਵੀ ਕਿਸੇ ਦੇ ਰਹਿ ਜਾਂਦੀ ਹੈ ਨਾ ਵੀਡੀਓ, ਉਹ ਵੀ ਡਿਲੀਟ ਕਰਵਾ ਦਿੰਦੇ।
ਹਾਂ, ਉਹੀ ਗੱਲ ਹੈ ਨਾ, ਉਹ ਆਪਦੇ ਪਾਲੋਂ ਡਰਦੇ ਕਰਾਈ ਜਾਂਦੇ ਹੋਣੇ ਜੀ ਵੀ ਪਤਾ ਨਹੀਂ ਲੋਕਾਂ ਨੂੰ ਪਤਾ ਲੱਗ ਗਿਆ, ਲੋਕਾਂ ਨੇ ਵਾਇਰਲ ਕਰਤੀ ਤਾਂ ਸਾਡੇ ਤੇ ਨਾ ਆ ਜੇ ਗੱਲ। ਪਰ ਜਿੰਨਾ ਚਿਰ ਇਹ ਲੋਕਾਂ ਦੇ ਨਾਲ ਤਾਲਮੇਲ ਨਹੀਂ ਕਰਦੇ, ਲੋਕਾਂ ਦੀ ਹਿਫਾਜ਼ਤ ਓਨਾ ਚਿਰ ਨਹੀਂ ਹੋ ਸਕਦੀ। ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ, ਸਰਕਾਰ ਨੂੰ ਵੀ ਚਾਹੀਦਾ, ਲੋਕਾਂ ਵੱਲ ਧਿਆਨ ਦੇਣ, ਨਾ ਕਿ ਆਉਣ ਵਾਲੇ ਸਮਿਆਂ ਨੂੰ ਦੇਖਣ ਵੀ ਬਣਾਉਣੀ ਹੈ, ਨਾ ਕਿ ਇਹ ਇਸ ਤਰ੍ਹਾਂ ਡਰਾ ਧਮਕਾ ਕੇ ਬਣਾਉਣੀ ਹੈ।
ਬਾਬਾ, ਜਿਵੇਂ ਆਪਣੇ ਹਲਕੇ ਦੇ MLA ਸਾਹਿਬ ਤਾਂ ਜਿਹੜੇ ਉੱਥੇ ਵਿਧਾਨ ਸਭਾ ਦੇ ਵਿੱਚ ਵੀ ਕਹਿ ਕੇ ਆਏ ਸੀ, ਜਿਹੜੇ ਹਥਿਆਰਾਂ ਦੇ ਜਿਹੜੇ ਖੜਾਕ ਨੇ ਬੰਦ ਹੋ ਗਏ ਨੇ, ਪਰ ਹਲਕਾ ਬਾਘਾ ਪੁਰਾਣਾ ਦੇ ਵਿੱਚ ਹੀ ਪੰਜ ਥਾਵਾਂ ਤੇ ਗੋਲੀ ਚੱਲਣ ਨਾਲ ਇਹ ਖੜਾਕ ਦੱਸੋ ਬੰਦ ਹੋਏ ਜਾਂ ਡਬਲ ਹੋ ਗਏ ਨੇ?
ਹਾਂ, ਆਹ ਬਹੁਤ ਵਧੀਆ ਸਵਾਲ ਤੁਸੀਂ ਕੀਤਾ। ਜਦੋਂ ਸਰਕਾਰ ਬਣੀ ਸੀ ਨਾ, ਇਹਨੇ ਵਿਧਾਨ ਸਭਾ ਦੇ ਵਿੱਚ ਉਦੋਂ ਸ਼ੇਅਰ ਸੁਣਾਉਂਦੇ ਹੁੰਦੇ ਸੀ, ਬਾਗਾਂ ਦੇ ਵਿੱਚ ਕੋਲਾਂ ਕੂਕਦੀਆਂ ਹਨਾ, ਖੜਾਕ ਸਾਡੇ ਬੰਦ ਹੋ ਗਏ, ਕੀ ਕੁਛ ਨਹੀਂ ਬੋਲਦੇ ਸੀ ਨਾ। ਪਰ ਅੱਜ ਤੁਸੀਂ ਹਾਲਾਤ ਬਾਘੇ ਪੁਰਾਣੇ ਦੇ ਦੇਖੋ, ਬਾਘੇ ਪੁਰਾਣੇ 'ਚ ਪੰਜੀ ਛੇ ਥਾਈਂ ਗੋਲੀ ਚੱਲ ਹਟੀ ਹੈ, ਕਿੰਨੇ ਲੋਕਾਂ ਦੇ ਲੁੱਟ ਮਾਰ ਹੋ ਚੁੱਕੀ ਹੈ। ਕੋਈ ਬਾਘੇ ਪੁਰਾਣੇ ਦਾ ਸ਼ਹਿਰ 'ਚ ਕੰਮ ਕਰਨ ਨੂੰ ਤਿਆਰ ਨਹੀਂ ਗਾ। ਕਿੰਨੇ ਇਹਨਾਂ ਨੇ ਵਾਅਦੇ ਕੀਤੇ, ਕੀ ਕਰਿਆ ਇਹਨੇ? ਕੁਛ ਨਹੀਂ ਕਰਿਆ। ਇਹਨੂੰ ਆਪਣੇ ਬਾਘੇ ਪੁਰਾਣੇ ਵੱਲ ਧਿਆਨ ਦੇਣਾ ਚਾਹੀਦਾ। ਇਹ ਤਾਂ ਥੋੜ੍ਹੇ ਜਿਹੇ ਚਿਰ ਮਗਰੋਂ ਵਿਦੇਸ਼ 'ਚ ਉੱਠ ਜਾਂਦਾ, ਕਦੇ ਅਮਰੀਕਾ ਉੱਠ ਜਾਂਦਾ, ਕਦੇ ਕੈਨੇਡਾ ਉੱਠ ਜਾਂਦਾ। ਲੋਕਾਂ ਨੇ ਵੋਟਾਂ ਇਸ ਕਰਕੇ ਪਾਈਆਂ, ਇਸ ਕਰਕੇ ਵਿਧਾਇਕ ਬਣਾਇਆ ਕਿ ਲੋਕਾਂ ਦੀ ਸੇਵਾ ਕਰੇ, ਨਾ ਕਿ ਦੇਸ਼ ਦੇ ਵਿਦੇਸ਼ ਦੇ ਦੌਰੇ ਕਰਦੇ ਫਿਰਨ ਵੀ ਸਰਕਾਰ ਦਾ ਪੈਸਾ ਹੁਣ ਲਾ ਦਿਓ, ਸਰਕਾਰ ਦੇ ਵਿਦੇਸ਼ੀ ਦੌਰਿਆਂ ਤੇ ਜਾਂਦੇ ਆ। ਮੈਂ ਕਹਿੰਦਾ ਜਿਹੜਾ ਉਦੋਂ ਕੀ ਕੁਛ ਕਹਿੰਦੇ ਸੀ ਉੱਥੇ, ਅਸੀਂ ਮਾਨ ਸਰਕਾਰ ਆ ਗਈ ਜੀ, ਹੁਣ ਕੋਈ ਖੜਾਕ ਨਹੀਂ ਹੁੰਦਾ ਪੰਜਾਬ 'ਚ। ਆਹ ਤੁਹਾਡੇ ਸਾਹਮਣੇ ਲੰਗਿਆਣੇ ਹੋਇਆ, ਰਾਜਿਆਣੇ ਹੋਇਆ, ਮਾੜੀ ਮੁਸਤਫਾ ਹੋ ਗਿਆ, ਬਾਘੇ ਪੁਰਾਣੇ ਹੋ ਗਿਆ, ਹੋਰ ਕਿੱਥੇ ਕਿੱਥੇ ਨਹੀਂ ਹੋਇਆ ਜੀ, ਕੀ ਨਹੀਂ ਹੋਇਆ? ਹਾਂਜੀ, ਉੱਥੇ ਸੇਖੇ ਕੀ ਕੁਛ ਹੋਇਆ, ਸੇਖੇ ਉਦੋਂ ਮੰਦਿਰ ਦੇ ਵਿੱਚ, ਡੇਰੇ ਦੇ ਵਿੱਚ। ਇਸ ਕਰਕੇ ਕੋਈ ਇਹੋ ਜਿਹਾ ਨਹੀਂ ਹੈਗਾ। ਇਹ ਮੈਂ ਕਹਿੰਦਾ ਵੀ ਇਹਨੂੰ ਧਿਆਨ ਦੇਣਾ ਚਾਹੀਦਾ ਆਪਣੇ ਬਾਘੇ ਪੁਰਾਣੇ ਵੱਲ, ਬਾਘੇ ਪੁਰਾਣੇ ਦੇ ਵਿਕਾਸ ਵਾਸਤੇ, ਬਾਘੇ ਪੁਰਾਣੇ ਦੀ ਤਰੱਕੀ ਵਾਸਤੇ, ਬਾਘੇ ਪੁਰਾਣੇ ਦੀ ਸੇਫਟੀ ਵਾਸਤੇ। ਆਪਦੇ ਨਾਲ 20-20 ਗਨਮੈਨ ਚੜ੍ਹਾਈ ਫਿਰਦੇ ਆ, ਥਾਣਿਆਂ ਦੇ ਵਿੱਚ ਓਨੀ ਸਿਕਿਉਰਿਟੀ ਨਹੀਂ ਹੈਗੀ। ਲੋਕਾਂ ਨੂੰ ਜੇ ਕੋਈ ਦਰਖਾਸਤ ਦਿੰਦਾ, 10-10 ਦਿਨ ਕੋਈ ਉੱਥੇ ਬਾਤ ਨਹੀਂ ਪੁੱਛਦਾ, ਕੋਈ ਲੈਣ ਨਹੀਂ ਜਾਂਦਾ, ਪੁੱਛਦਾ ਨਹੀਂ, ਉਹ ਕਹਿੰਦੇ ਸਾਡੇ ਕੋਲ ਬੰਦੇ ਹੈ ਨਹੀਂਗੇ। ਇਸ ਕਰਕੇ ਮੈਂ ਸਮਝਦਾ ਐਮਐਲਏ ਨੂੰ ਲੋਕਾਂ ਨੇ ਬਣਾਇਆ ਆਪਦੀ ਸੇਵਾ ਵਾਸਤੇ, ਵਿਕਾਸ ਵਾਸਤੇ, ਉਹਨੂੰ ਉੱਥੇ ਹੀ ਹਲਕੇ ਦੇ ਵਿੱਚ ਆਪਦਾ ਧਿਆਨ ਦੇਣਾ ਚਾਹੀਦਾ ਤਾਂ ਕਿ ਲੋਕ ਖੁਸ਼ ਹੋ ਕੇ ਆਪਦਾ ਕੰਮ ਕਰ ਸਕਣ। ਪਰ ਸਾਡੇ ਤਾਂ ਡਰਾ ਧਮਕਾ ਰਹੇ ਆ। ਉਹ ਜੇ ਕੋਈ ਫੜਿਆ ਜਾਂਦਾ, ਗਲਤ ਕੰਮ ਕਰਦਾ, ਉਹਨੂੰ ਕਹਿੰਦੇ ਹੁਣੇ ਛੱਡ ਦੇ ਜੀ। ਆ ਨਸ਼ੇ ਦਾ ਬੋਲਬਾਲਾ ਸਾਡੇ, ਕਹਿੰਦੇ ਜੀ ਨਸ਼ੇ ਦੇ ਬੰਦ ਕਰਤਾ ਜੀ, ਨਸ਼ਿਆਂ ਦੀ ਕੋਈ ਕੁਛ ਕਰੀ ਜਾਂਦੇ ਆ, ਉਹੀ ਕੁਛ ਹੋਈ ਜਾ ਰਿਹਾ ਜੀ, ਨਸ਼ੇ ਦੇ ਕਰਕੇ ਹੋ ਰਿਹਾ ਨਾ ਸਾਰਾ ਕੁਝ। ਇਸ ਕਰਕੇ ਮੈਂ ਤਾਂ ਇਹੀ ਕਹੂੰਗਾ ਵਿਧਾਇਕ ਸਾਹਿਬ ਨੂੰ ਕਿ ਤੁਸੀਂ ਭਾਈ ਬਾਘੇ ਪੁਰਾਣੇ ਤੋਂ ਲੋਕਾਂ ਨੇ ਚੁਣਿਆ, ਬਾਘੇ ਪੁਰਾਣੇ ਦੀ ਸੇਵਾ ਕਰੋ, ਨਾ ਕਿ ਦੇਸ਼ ਵਿਦੇਸ਼ ਦੇ ਵਿੱਚ ਸਰਕਾਰੀ ਪੈਸੇ ਤੇ ਆਪਦੇ ਟੂਰ ਲਾਓ।
ਬਾਬਾ ਜੀ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਛੇੜੀ ਗਈ ਸੀ, ਲੱਗਿਆ ਤੁਹਾਨੂੰ ਕੋਈ ਫਰਕ ਪਿਆ ਲੱਗਦਾ ਜੀ ਉਹ 'ਚ?
ਦੇਖੋ ਜੀ, ਉਹਦੇ ਚ ਲੋਕਾਂ ਦੇ ਨਾਲ ਲੱਗ ਸਕਦਾ ਵੀ ਲੋਕ ਸਾਰੇ ਨਾਲ ਸਾਥ ਲੈਣ, ਸਾਥ ਕੋਈ ਕਿਸੇ ਦਾ ਲੈਂਦਾ ਨਹੀਂ ਹੈਗਾ। ਉਹ ਜਿਹੜੇ ਨੂੰ ਪੁੱਛਦੇ ਆ, ਜੇ ਕੋਈ ਦੂਜੀ ਪਾਰਟੀ ਜਾਂ ਕੋਈ ਹੋਰ ਦੱਸਦਾ ਤੇ ਉਹਨੂੰ ਕਹਿੰਦੇ ਤੇ ਇਹਦਾ ਨਹੀਂ ਸੁਣਨੀ ਤੁਸੀਂ, ਇਹਦੀ ਗੱਲ ਨਹੀਂ ਸੁਣਨੀ। ਪ੍ਰਸ਼ਾਸਨ ਨੂੰ ਵੀ ਕਹਿੰਦੇ, ਪੁਲਿਸ ਨੂੰ ਵੀ ਕਹਿੰਦੇ, ਇਹਦੀ ਗੱਲ ਨਹੀਂ ਸੁਣਨੀ, ਅਸੀਂ ਜੋ ਕਹਾਂਗੇ ਉਹ ਕਰਨ। ਠੀਕ ਹੈ, ਕਰੋ। ਮੈਨੂੰ ਨਹੀਂ ਲੱਗਦਾ ਵੀ ਕੋਈ ਫਰਕ ਪਿਆ, ਤੁਹਾਡੇ ਸਾਹਮਣੇ ਆ। ਜੇ ਗੋਲੀ ਚੱਲਦੀ ਹੈ, ਨਸ਼ੇ ਤੋਂ ਬਿਨਾਂ ਥੋੜੀ ਚੱਲਦੀ ਹੈ। ਬੰਦਾ ਕੋਈ ਨਸ਼ੇ ਵਾਲਾ ਹੁੰਦਾ ਤਾਂ ਹੀ ਗੋਲੀਆਂ ਚੱਲਦੀਆਂ, ਤਾਂ ਹੀ ਲੁੱਟ ਮਾਰ ਹੁੰਦੀ ਹੈ, ਲੜਾਈ ਝਗੜੇ ਹੋਈ ਜਾਂਦੇ, ਨਹੀਂ ਤਾਂ ਹੁੰਦਾ ਹੀ ਨਹੀਂ ਹੈਗਾ ਜੀ। ਤੁਸੀਂ ਦੇਖ ਲਓ ਪਿੰਡਾਂ ਦੇ ਵਿੱਚ ਜਾ ਵੜੋ, ਉਹੀ ਹਾਲ ਹੈ, ਉਹੀ ਤੋਂ ਵੱਧ ਕੇ ਹੈ ਜੀ। ਕਿੰਨੇ ਆ ਰੋਜ਼ ਆਪਾਂ ਦੇਖਦੇ ਅਖਬਾਰ ਤੇ ਦੇਖਦੇ, ਸੋਸ਼ਲ ਮੀਡੀਆ ਤੇ ਦੇਖਦੇ ਆ, ਆਹ ਬੰਦਾ ਟੀਕਾ ਲਾ ਕੇ ਨਸ਼ੇ ਨਾਲ ਮਰਿਆ ਪਿਆ ਜੀ। ਇਹ ਮਤਲਬ ਜੇ ਬੰਦ ਹੋਇਆ ਹੋਵੇ ਤਾਂ ਕਾਹਨੂੰ ਕੁਛ ਹੋਵੇ ਜੀ।
ਬਾਬਾ ਜੀ, ਇੱਕ ਵੱਡਾ ਸਵਾਲ ਆ ਵੀ ਜਦੋਂ ਨਸ਼ੇ ਵਾਲਾ ਕੋਈ ਫੜਿਆ ਜਾਂਦਾ, ਇਹੀ ਸਰਕਾਰ ਤਾਂ ਕਹਿੰਦੀ ਇਹੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਪਰ ਇਹਨਾਂ ਦੀ ਸਰਕਾਰ ਦੇ ਨੁਮਾਇੰਦੇ ਹੀ ਸਭ ਤੋਂ ਪਹਿਲਾਂ ਥਾਣੇ ਬੈਠੇ ਹੁੰਦੇ ਉਹਨੂੰ ਛੁਡਾਉਣ ਦੇ ਲਈ।
ਹਾਂ ਬਿਲਕੁਲ, ਸਰਕਾਰ ਉਹ ਆਪਦੇ ਵੇਖਦੇ ਵੀ ਪਤਾ ਨਹੀਂ ਸਾਨੂੰ ਵੋਟਾਂ ਪਾ ਕੇ ਬਣਾਉਣਗੇ ਗਾਂਹ, ਅਸੀਂ ਇਹਨਾਂ ਨੂੰ ਉਹ ਡਰਦੇ ਛਡਾਉਂਦੇ ਆ, ਪਤਾ ਨਹੀਂ ਹਿੱਸਾਦਾਰੀ ਕਰਕੇ ਕੀ ਕਰਕੇ ਛਡਾਉਂਦੇ ਆ, ਕਿਉਂਕਿ ਰਲੀ ਮਿਲੀ ਗੱਲ ਹੈਗੀ ਸਰਕਾਰ ਦੀ, ਸਾਰੇ ਵਿਧਾਇਕਾਂ ਦੀ, ਤਾਂ ਕਰਕੇ ਹੁੰਦਾ, ਨਹੀਂ ਨਹੀਂ ਹੁੰਦਾ। ਕਿਉਂਕਿ ਜੇ ਵਿਧਾਇਕ ਦਾ ਡੰਡਾ ਕਰੜਾ ਕੀਤਾ ਹੋਵੇ, ਡੰਡਾ ਕਰੜਾ ਹੋਵੇ, ਤੇ ਮੈਂ ਨਹੀਂ ਸਮਝਦਾ ਕੋਈ ਹਾਲਾਤ ਉੱਥੇ ਆਪਦੇ ਹਲਕੇ 'ਚ ਮਾੜੇ ਹੋ ਸਕਦੇ ਆ। ਜਦੋਂ ਡੰਡਾ ਹੀ ਕਰੜਾ ਨਹੀਂ, ਕਿਸੇ ਨੂੰ ਕਹਿਣਾ ਕੁਛ ਨਹੀਂ ਜਾਂ ਕਰਨਾ ਕੁਛ ਨਹੀਂ ਜਾਂ ਆਪਦੇ ਮਨ 'ਚ ਹੀ ਨਹੀਂ ਗੱਲ ਉਹ, ਫਿਰ ਤਾਂ ਜੋ ਮਰਜ਼ੀ ਉੱਥੇ ਲੁੱਟ ਮਾਰ ਹੋਈ ਜਾਂਦੀ ਹੈ ਜੀ। ਉਹਨੂੰ ਕੋਈ ਤਾਂ ਰੱਬ ਰਾਖਾ ਹੀ ਹੈ ਹੁਣ ਸਾਡੇ ਬਾਘੇ ਪੁਰਾਣੇ ਦਾ ਜੀ।
ਇੱਕ ਆਖਰੀ ਸਵਾਲ ਹੈ ਜੀ, ਜਿਵੇਂ ਜਿਹੜੀ ਲੰਗਿਆਣੇ ਘਟਨਾ ਹੋਈ ਸੀਗੀ, ਉਹ ਕਾਲੀ ਸਕਾਰਪੀਓ ਦੇ ਵਿੱਚ ਲੋਕ ਆਏ ਸੀ, ਉਹਨਾਂ ਵੱਲੋਂ ਜਿਹੜੀ ਫਾਇਰਿੰਗ ਕੀਤੀ ਗਈ ਸੀ, ਤੇ ਜਿਹੜੇ ਇੱਥੋਂ ਦੇ ਆਪਣੇ ਲੋਕਾਂ ਦਾ ਵੀ ਕਹਿਣਾ ਕਿ 6 ਮਹੀਨੇ ਪਹਿਲਾਂ ਵੀ ਉਹ ਜਿਹੜੀ ਸਕਾਰਪੀਓ ਇੱਥੇ ਘੁੰਮਦੀ ਦਿਸੀ, ਉਹਨਾਂ ਵੱਲੋਂ ਨਿੱਕੀਆਂ ਮੋਟੀਆਂ ਵਾਰਦਾਤਾਂ ਵੀ ਕੀਤੀਆਂ ਗਈਆਂ, ਤੇ ਉਹ ਜਿਹੜੀ ਵੱਡੀ ਗੱਲ ਸੀ ਕਿ ਉਹ ਸਕਾਰਪੀਓ ਦੇ ਉੱਪਰ ਜਿਹੜਾ ਪੁਲਿਸ ਦਾ ਸਟਿੱਕਰ ਲੱਗਾ ਹੋਇਆ ਜੀ।
ਪ੍ਰਿੰਸੀਪਲ ਸਾਹਿਬ, ਜਿਹੜੀ ਤੁਸੀਂ ਗੱਲ ਕੀਤੀ ਹੈ, ਜੇ ਲੋਕਾਂ ਨੂੰ ਪਤਾ ਸੀ ਵੀ ਉਹ 4-5 ਮਹੀਨੇ ਪਹਿਲਾਂ ਵੀ ਗੱਡੀ ਘੁੰਮਦੀ ਹੈ, ਵਾਰਦਾਤਾਂ ਹੋਈਆਂ, ਤੇ ਪ੍ਰਸ਼ਾਸਨ ਨੂੰ ਕਿਉਂ ਨਹੀਂ ਪਤਾ, ਸਰਕਾਰ ਨੂੰ ਕਿਉਂ ਨਹੀਂ ਪਤਾ? ਸਰਕਾਰ ਦੇ ਧਿਆਨ 'ਚ ਹੈਗਾ ਹੀ ਹੈ। ਜਿਹੜਾ ਸਟਿੱਕਰ ਪੁਲਿਸ ਦਾ ਹੈ, ਚਾਹੇ ਕਿਸੇ ਵਿਧਾਇਕ ਦਾ, ਚਾਹੇ ਮੰਤਰੀ ਦਾ, ਉਹ ਝੰਡੀ ਆਮ ਬੰਦਾ ਨਹੀਂ ਲਾ ਸਕਦਾ। ਜੋ ਲਾ ਕੇ ਜਾ ਰਹੀ ਹੈ, ਲੰਘ ਰਹੀ ਹੈ, ਤੇ ਕੀ ਪੁਲਿਸ ਦੇ ਜਿੱਥੇ ਜਿੱਥੇ ਮਤਲਬ ਇਹਨਾਂ ਨਾਕੇ ਹੁੰਦੇ ਆ, ਟ੍ਰੈਫਿਕ ਪੁਲਿਸ ਖੜੀ ਹੈ, ਕੀ ਉਹ ਹਟਾ ਨਹੀਂ ਸਕਦੀ? ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਕੀ ਕਰ ਰਹੇ? ਇਸ ਕਰਕੇ ਮੈਂ ਤਾਂ ਸਮਝਦਾ ਵੀ ਇਹ ਸਾਰੀ ਰਲੀ ਮਿਲੀ ਹੁੰਦੀ ਹੈ, ਲੋਕਾਂ ਨੂੰ ਡਰਾਉਣ ਵਾਸਤੇ, ਧਮਕਾਉਣ ਵਾਸਤੇ ਸਾਰਾ ਕੁਝ ਕਰੀ ਜਾ ਰਿਹਾ, ਲੁੱਟ ਮਾਰ ਕਰਨ ਨੂੰ ਸਾਰਾ ਕੁਝ।
ਬਿਲਕੁਲ ਜੀ, ਜਿਹੜੇ ਪੰਜਾਬ ਦੇ ਹਾਲਾਤ ਨੇ ਬੜੇ ਖਰਾਬ ਨੇ, ਪਰ ਇੱਕ ਗੱਲ ਇਹ 'ਚ ਕਹਿਣੀ ਚਾਹੁੰਦੇ ਆ ਜਦੋਂ ਕਿਤੇ ਇਹੋ ਜਿਹੀਆਂ ਖਬਰਾਂ ਚੱਲਦੀਆਂ ਤਾਂ ਫਿਰ ਜਿਹੜੇ ਇੱਥੋਂ ਦੇ ਲੀਡਰ ਨੇ ਜਾਂ ਇੱਥੋਂ ਦੇ ਜਿਹੜੇ ਮੇਨ ਆਗੂ ਨੇ, ਉਹ ਇਹ ਗੱਲਾਂ ਕਹਿੰਦੇ ਆ ਕਿ ਜਿਹੜਾ ਮੀਡੀਆ ਜਾਣਬੁੱਝ ਕੇ ਗਲਤ ਚੀਜ਼ਾਂ ਹੀ ਦਿਖਾ ਰਿਹਾ। ਪਰ ਜਦੋਂ ਜਿਹੜਾ ਕੁਝ ਗਲਤ ਹੋ ਰਿਹਾ, ਉਹ ਗਲਤ ਜ਼ਰੂਰ ਦਿਖਾਇਆ ਜਾਊਗਾ, ਜੇ ਸਹੀ ਹੋ ਰਿਹਾ ਤਾਂ ਸਹੀ ਵੀ ਦਿਖਾਇਆ ਜਾਊਗਾ। ਇਸ ਕਰਕੇ ਮੀਡੀਆ ਤੇ ਸਵਾਲ ਨਾ ਚੱਕੇ ਜਾਣ, ਆਪਦੇ ਕੰਮਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਤੇ ਸਾਡੇ ਨਾਲ ਗੱਲਬਾਤ ਕੀਤੀ ਹੈ ਜਗਸੀਰ ਸਿੰਘ ਕਾਲੇਕੇ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਪੰਜਾਬ ਦੇ ਹਾਲਾਤ ਜਿਹੜੇ ਹੱਦ ਤੋਂ ਬਦਤਰ ਜਿਹੜੇ ਹੋ ਚੁੱਕੇ ਨੇ ਤੇ ਇਹਨਾਂ ਵੱਲ ਜਿਹੜਾ ਧਿਆਨ ਦੇਣ ਦੀ ਲੋੜ ਆ, ਇਕੱਲੇ ਜਿਹੜੇ ਬਿਆਨਬਾਜ਼ੀਆਂ ਨਾਲ ਨਹੀਂ ਸਰਨਾ, ਕੰਮ ਕਰਨ ਦੀ ਵੀ ਲੋੜ ਆ। ਉਮੀਦ ਕਰਦੇ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਜ਼ਰੂਰ ਕਰੋਗੇ, ਸਾਡਾ ਪੇਜ ਫੋਲੋ ਕਰੋ।